ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਵੀ ਕੋਈ ਚੋਣ ਹੁੰਦੀ ਹੈ, ਕੁਝ ਨਤੀਜੇ ਅਜਿਹੇ ਹੁੰਦੇ ਨੇ ਜਿਹੜੇ ਅਣਕਿਆਸੇ ਹੁੰਦੇ ਨੇ, ਜਿਹੜੇ ਹੈਰਾਨੀਜਨਕ ਹੁੰਦੇ ਨੇ, ਜਿਨ੍ਹਾਂ ਬਾਰੇ ਕਦੇ ਸੋਚਿਆ ਨਹੀਂ ਹੁੰਦਾ। ਇਸ ਤਰ੍ਹਾਂ ਦੇ ਨਤੀਜੇ ਇਸ ਵਾਰ ਵੀ ਦੇਖਣ ਨੂੰ ਮਿਲ ਸਕਦੇ ਨੇ। ਖਡੂਰ ਸਾਹਿਬ ਤੋਂ ਮਿਲ ਸਕਦਾ ਹੈ, ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਹੈ ਔਰ ਇਸੇ ਤਰ੍ਹਾਂ ਫਰੀਦਕੋਟ ਤੋਂ ਇੱਕ ਹਵਾ ਚੱਲ ਰਹੀ ਹੈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ। ਸਰਬਜੀਤ ਸਿੰਘ ਖਾਲਸਾ, ਇੰਦਰਾ ਗਾਂਧੀ ਨੂੰ ਦੋ ਬੰਦਿਆਂ ਨੇ ਮਾਰਿਆ ਸੀ, ਸਤਵੰਤ ਸਿੰਘ ਤੇ ਸ਼ਹੀਦ ਬੇਅੰਤ ਸਿੰਘ। ਬੇਅੰਤ ਸਿੰਘ ਦਾ ਪੁੱਤਰ ਜੋ ਹੈ ਸਰਬਜੀਤ ਸਿੰਘ ਖਾਲਸਾ, ਪਤਾ ਲੱਗਿਆ ਕਿ ਉਹਦੇ ਹੱਕ ਦੇ ਵਿੱਚ ਵਾਹਵਾ ਹਵਾ ਚੱਲ ਰਹੀ ਹੈ ਤੇ ਜਿਹੜੀ ਹਵਾ ਜਿੱਤ ਵੱਲ ਨੂੰ ਵਧ ਰਹੀ ਹੈ। ਇਹਦੀ ਅੱਜ ਐਨਾਲਿਸਿਸ ਕਰਾਂਗੇ ਆਪਾਂ ਕਿ ਸੱਚਮੁੱਚ ਸਰਬਜੀਤ ਸਿੰਘ ਜਿੱਤ ਸਕਦਾ? ਜੇ ਖਾਲਸਾ ਜੀ ਜਿੱਤ ਸਕਦੇ ਨੇ, ਉਹਦੇ ਪਿੱਛੇ ਕਾਰਨ ਕੀ ਨੇ? ਕਰਮਜੀਤ ਅਨਮੋਲ, ਰਾਜਵਿੰਦਰ ਸਿੰਘ, ਅਮਰਜੀਤ ਸਿੰਘ ਸਾਹੂ, ਅਮਰਜੀਤ ਕੌਰ ਸਾਹੂਕੇ ਤੇ ਖਾਸ ਤੌਰ ਤੇ ਹੰਸਰਾਜ ਹੰਸ, ਇਹ ਕਿਉਂ ਕਿਉਂ ਪਿੱਛੇ ਜਾ ਰਹੇ ਨੇ? ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਫਿਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਸੋ ਫਰੀਦਕੋਟ ਜਿਹੜੀ ਕੰਸਟੀਚੁਐਂਸੀ ਹੈ, ਇਹ ਕਮਾਲ ਹੈ ਵੈਸੇ। ਤਿੰਨ ਚਾਰ ਜ਼ਿਲ੍ਹੇ ਦੇ ਜਿਹੜੇ ਇਹਦੇ ਚ ਆਉਂਦੇ ਨੇ, ਬਠਿੰਡਾ, ਫਰੀਦਕੋਟ, ਮੁਕਤਸਰ ਸਾਹਿਬ, ਮੋਗਾ, ਇਹਨਾਂ ਦੀਆਂ ਤਹਿਸੀਲਾਂ ਜਾਂ ਇਹਨਾਂ ਦੇ ਹਲਕੇ ਇਹ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਆਉਂਦੇ ਨੇ। ਤੇ ਵੈਸੇ ਕਾਫੀ ਟਾਈਮ ਇੱਥੇ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ। 1977 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਇੱਥੋਂ ਲੋਕ ਸਭਾ ਜਿੱਤੇ ਸੀ। ਫਿਰ ਭਾਈ ਸ਼ਮਿੰਦਰ ਸਿੰਘ ਜਿੱਤਿਆ 84 ਦੇ ਵਿੱਚ, 99 ਚ ਜਗਦੇਵ ਸਿੰਘ ਖੁੱਡੀਆਂ ਜਿੱਤਿਆ ਸੀ, 96 ਚ ਤੇ ਉਸ ਤੋਂ ਬਾਅਦ 1998 ਚ ਸੁਖਬੀਰ ਸਿੰਘ ਬਾਦਲ ਵੀ ਇੱਥੋਂ ਜਿੱਤਿਆ ਸੀ ਫਰੀਦਕੋਟ ਤੋਂ, ਤੇ ਫਿਰ 2009 ਦੇ ਵਿੱਚ ਪਰਮਜੀਤ ਕੌਰ ਗੁਲਸ਼ਨ। ਇਹ ਸਾਰੇ ਹੀ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਸੀ। ਫਿਰ ਕਾਂਗਰਸ ਨੇ ਕਦੋਂ ਜਿੱਤੀ? 1980 ਦੇ ਵਿੱਚ ਗੁਰਵਿੰਦਰ ਕੌਰ ਬਰਾੜ ਜਿੱਤੀ।
91 ਚ ਜਗਮੀਤ ਸਿੰਘ ਬਰਾੜ ਜਿੱਤਿਆ, ਫਿਰ 99 ਚ ਜਗਮੀਤ ਬਰਾੜ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ, ਤੇ ਫਿਰ 19 ਦੇ ਵਿੱਚ ਮੁਹੰਮਦ ਸਦੀਕ ਜਿੱਤਿਆ ਸੀ, ਤੇ ਫਿਰ 14 ਚ ਇੱਕ ਵਾਰ ਜਿੱਤਿਆ ਪ੍ਰੋਫੈਸਰ ਸਾਧੂ ਸਿੰਘ ਆਮ ਆਦਮੀ ਪਾਰਟੀ ਵੱਲੋਂ। ਸੋ ਇਸ ਤਰ੍ਹਾਂ ਦੇ ਹਾਲਾਤ ਨੇ ਇਸ ਜਿਹੜੀ ਹੈ ਕੰਸਟੀਚੁਐਂਸੀ ਦੇ। ਇਸ ਕੰਸਟੀਚੁਐਂਸੀ ਨੂੰ ਹੋਰ ਜੇ ਚੰਗੀ ਤਰ੍ਹਾਂ ਸਮਝਣਾ ਤਾਂ ਆਪਾਂ ਦੇਖ ਲਈਏ ਕਿ ਸ਼ਾਇਦ ਇੱਕੋ ਹੀ ਬੰਦਾ ਕਾਂਗਰਸ ਪਾਰਟੀ ਦਾ ਜਿੱਤਿਆ ਹੋਇਆ ਗਿੱਦੜਬਾਹੇ ਤੋਂ, ਰਾਜਾ ਵੜਿੰਗ। ਅਦਰਵਾਈਜ਼ ਸਾਰੀਆਂ ਜਿਹੜੇ ਵਿਧਾਨ ਸਭਾ ਜਾਂ ਐਮਐਲਏ ਨੇ ਉਹ ਆਮ ਆਦਮੀ ਪਾਰਟੀ ਕੋਲ ਨੇ। ਹੁਣ ਤੁਸੀਂ ਦੇਖੋ, ਨਿਹਾਲ ਸਿੰਘ ਵਾਲਾ ਰਿਜ਼ਰਵ ਕੰਸਟੀਚੁਐਂਸੀ ਹੈ, ਉੱਥੇ ਮਨਜੀਤ ਸਿੰਘ ਖਾਲਸਾ, ਮਨਜੀਤ ਸਿੰਘ ਬਿਲਾਸਪੁਰ ਹੈ, ਤੇ ਬਾਘਾ ਪੁਰਾਣਾ ਤੋਂ ਜਿਹੜੀ ਮੋਗੇ 'ਚ ਪੈਂਦੀ ਹੈ, ਮੋਗਾ ਜ਼ਿਲ੍ਹਾ ਕੰਸਟੀਚੁਐਂਸੀ ਇਹ ਹੈ, ਅੰਮ੍ਰਿਤਪਾਲ ਸਿੰਘ ਸੁਖਾਨੰਦ ਹੈ, ਤੇ ਮੋਗਾ ਖੁਦ ਜਿਹੜਾ ਆਪ ਉਹਦੇ 'ਚ ਅਮਨਦੀਪ ਕੌਰ ਅਰੋੜਾ ਹੈ। ਧਰਮਕੋਟ ਦੇ ਵਿੱਚ ਦਵਿੰਦਰ ਸਿੰਘ ਹੈ, ਇਹ ਵੀ ਆਮ ਆਦਮੀ ਪਾਰਟੀ ਦਾ ਹੈ। ਫਰੀਦਕੋਟ ਦੇ ਵਿੱਚ ਗੁਰਦਿੱਤ ਸਿੰਘ ਸੇਖੋਂ, ਆਮ ਆਦਮੀ ਪਾਰਟੀ। ਕੋਟਕਪੂਰਾ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ, ਇਹ ਵੀ। ਫਿਰ ਇੱਕ ਹੋਰ ਜੈਤੋ ਜਿਹੜੀ ਇਹ ਰਿਜ਼ਰਵ ਹੈ, ਇਹ ਚ ਅਮੋਲਕ ਸਿੰਘ ਹੈ, ਤੇ ਰਾਮਪੁਰਾ ਫੂਲ ਜਿਹੜੀ ਬਠਿੰਡੇ ਵਾਲੀ ਇਹਨਾਂ ਚ ਹੈ, ਉਹ ਹੈ ਬਲਕਾਰ ਸਿੰਘ ਸਿੱਧੂ। ਸੋ ਇਹ ਫਾਇਦਾ ਹੋਣਾ ਚਾਹੀਦਾ ਕਰਮਜੀਤ ਸਿੰਘ ਅਨਮੋਲ ਨੂੰ। ਸਿੰਗਰ ਨੇ ਦੋ, ਕਰਮਜੀਤ ਅਨਮੋਲ ਵਧੀਆ ਕਲਾਕਾਰ ਹੈ, ਵਧੀਆ ਸਿੰਗਰ ਹੈ, ਸੱਤਾਧਾਰੀ ਧਿਰ ਨਾਲ ਹੈ ਔਰ 8 ਐਮਐਲਏ ਨਾਲ ਨੇ, ਔਰ ਉਹਦੀ ਪੋਜੀਸ਼ਨ ਇਹ ਹੈ ਕਿ ਲਗਾਤਾਰ ਜਿਹੜੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ ਉਹ ਉਹਦੀ ਮਦਦ ਲਈ ਪਹੁੰਚ ਰਹੇ ਨੇ ਕਰਮਜੀਤ ਅਨਮੋਲ ਦੇ। ਇਹ ਹੈ ਤੇ ਸੱਤਾਧਾਰੀ ਧਿਰ ਦੇ ਹੋਣ ਕਾਰਨ ਇਸ ਨੂੰ ਸਰਕਾਰੀ ਸਪੋਰਟ ਪੂਰੀ ਮਿਲ ਰਹੀ ਹੈ, ਇਹ ਆਪਾਂ ਕਹਿ ਸਕਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਬੰਟੀ ਰੋਮਾਣਾ ਚਲਾ ਰਿਹਾ ਹੈ ਔਰ ਆਪ ਜਿਹੜਾ ਹੈ, ਕਿਉਂਕਿ ਇਹਨਾਂ ਦੇ ਪਿਤਾ ਸੀਤਲ ਸਿੰਘ ਤਿੰਨ ਵਾਰ ਐਮਐਲਏ ਰਹੇ ਨੇ, ਤੇ ਆਪ ਬਿਜ਼ਨਸਮੈਨ ਹੈ, ਲੇਕਿਨ ਉਹਨੂੰ ਇੱਕ ਸੈਟਬੈਕ ਜ਼ਰੂਰ ਪਹੁੰਚੀ ਹੈ। ਉਹਦਾ ਭਰਾ ਲਖਵਿੰਦਰ ਸਿੰਘ ਤੋੜ ਲਿਆ ਇਹਨਾਂ ਨੇ, ਉਹ ਆਮ ਆਦਮੀ ਪਾਰਟੀ ਚਲਿਆ ਗਿਆ। ਲੇਕਿਨ ਇਸੇ ਤਰ੍ਹਾਂ ਅਮਰਜੀਤ ਕੌਰ ਸਾਹੋਕੇ ਕਾਂਗਰਸ ਦੀ ਹਾਲੇ ਕਿਉਂਕਿ ਨਵੀਂ ਹੈ, ਉਹਦੇ ਤੇ ਕੋਈ ਉਸ ਤਰ੍ਹਾਂ ਦਾ ਦਾਗ ਨਹੀਂ। ਲੇਕਿਨ ਮੁਹੰਮਦ ਸਦੀਕ ਜਦੋਂ ਜਿੱਤਿਆ ਸੀ, ਉਸ ਤੋਂ ਬਾਅਦ ਉਹਦੀ ਟਿਕਟ ਕਿਉਂ ਕੱਟੀ ਗਈ, ਇਹ ਤਾਂ ਕਾਂਗਰਸ ਪਾਰਟੀ ਜਾਣਦੀ ਹੈ। ਲੇਕਿਨ ਹੰਸਰਾਜ ਹੰਸ ਸਭ ਤੋਂ ਜ਼ਿਆਦਾ ਚਰਚਿਤ ਵਿਸ਼ਾ ਜਿਹੜਾ ਹੈ ਸਬਜੈਕਟ ਬਣ ਗਿਆ ਹੁਣ ਇੱਥੋਂ ਦਾ। ਇਹ ਬੰਦਾ ਜਿਹੜਾ ਹੰਸਰਾਜ ਹੰਸ ਐਮਪੀ ਵੀ ਰਿਹਾ, ਸਭ ਕੁਝ ਰਿਹਾ, ਲੇਕਿਨ ਇਸ ਦੇ ਬਾਵਜੂਦ ਜਿਹੜਾ ਹੰਸਰਾਜ ਹੰਸ ਦਾ ਵਿਰੋਧ ਹੈ ਤੇ ਇੱਥੇ ਉਹਦੀ ਪੋਜੀਸ਼ਨ ਪਿੰਡਾਂ 'ਚ ਖਾਸ ਤੌਰ ਤੇ ਕਿਸਾਨਾਂ ਨੇ, ਜਿਨ੍ਹਾਂ ਨੂੰ ਇਹਨੇ ਛਿੱਤਰ ਮਾਰਨ ਦੀ ਗੱਲ ਕੀਤੀ ਸੀ, ਉਹਨਾਂ ਨੇ ਵਾਹਵਾ ਖਰਾਬ ਕੀਤੀ ਹੈ। ਕਾਫੀ ਡਰਾਮੇ ਕਰ ਰਿਹਾ ਹੈ ਹੰਸਰਾਜ ਹੰਸ। ਹੁਣ ਇਹ ਸਾਰਿਆਂ ਦੇ ਵਿੱਚ ਹਾਲਾਂਕਿ ਇੱਕ ਬੰਦਾ ਹੋਰ ਵੀ ਖੜਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਬਲਦੇਵ ਸਿੰਘ ਗੱਗਰਾ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਵਾਰ ਜਿਹੜਾ ਸਰਬਜੀਤ ਸਿੰਘ ਖਾਲਸਾ ਬੇਅੰਤ ਸਿੰਘ ਦੇ ਮੁੰਡੇ ਨੂੰ ਖੜਾ ਕੀਤਾ ਸੀ। ਉਹਨਾਂ ਦੀ ਇਹਦੇ ਸਰਬਜੀਤ ਸਿੰਘ ਦੀ ਮਦਰ ਜਿਹੜੀ ਹੈ ਬਿਮਲ ਖਾਲਸਾ, ਬਿਮਲ ਕੌਰ ਖਾਲਸਾ, ਉਹ ਵੀ ਜਿੱਤੇ ਸੀ। ਇਹਨਾਂ ਦਾ ਦਾਦਾ ਜੀ ਵੀ ਜਿੱਤ ਚੁੱਕੇ ਨੇ, ਸੁੱਚਾ ਸਿੰਘ ਖਾਲਸਾ। ਲੇਕਿਨ ਇਸ ਵਾਰ ਕਿਉਂਕਿ ਸਿਮਰਨਜੀਤ ਸਿੰਘ ਮਾਨ ਨਾਲ ਕਈ ਕਿਸਮ ਦੀ ਗੱਲਬਾਤ ਹੋਈ ਜ਼ਬਾਨੀ, ਤੇ ਉਸ ਤੋਂ ਬਾਅਦ ਉਹਨਾਂ ਨਾਲ ਜਿਹੜੀ ਦੂਰੀ ਹੋ ਗਈ ਤੇ ਇਸ ਵਾਰ ਇੰਡੀਪੈਂਡੈਂਟ ਸਰਬਜੀਤ ਸਿੰਘ ਖਾਲਸਾ ਖੜਾ ਹੈ। 45 ਸਾਲ ਦੀ ਉਮਰ ਹੈ, 10ਵੀਂ ਪਾਸ ਹੈ। ਇੰਦਰਾ ਗਾਂਧੀ ਨੂੰ ਮਾਰਿਆ ਗਿਆ ਸੀ 31 ਅਕਤੂਬਰ 1984। ਦੋ ਜਿਹੜੇ ਸਿੱਖਾਂ ਜਿਨ੍ਹਾਂ ਨੂੰ ਸ਼ਹੀਦ ਮੰਨਦੇ ਨੇ, ਸਰਦਾਰ ਬੇਅੰਤ ਸਿੰਘ ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਤੇ ਦੂਜੇ ਸਤਵੰਤ ਸਿੰਘ, ਤੇ ਇਹ 31 ਅਕਤੂਬਰ 1984 ਦੀ ਗੱਲ ਹੈ। ਉਸ ਤੋਂ ਬਾਅਦ ਲਗਾਤਾਰ ਇਹ ਪਰਿਵਾਰ ਨੂੰ ਵੱਡਾ ਜਿਹੜਾ ਸਿੱਖ ਕੌਮ ਦਾ ਹਿੱਸਾ ਹੈ, ਉਹ ਸਤਿਕਾਰ ਦੇ ਰਿਹਾ ਹੈ, ਸ਼ਹੀਦਾਂ ਦਾ ਪਰਿਵਾਰ ਮੰਨ ਰਿਹਾ ਹੈ। ਇਸੇ ਕਰਕੇ ਇਹਨਾਂ ਦੀ ਮਦਰ ਜਿੱਤੀ, ਸਰਬਜੀਤ ਦਾ ਦਾਦਾ ਵੀ ਜਿੱਤਿਆ ਸੀ, ਸੁੱਚਾ ਸਿੰਘ ਮਲੋਆ, ਇਹ 99 ਚ ਜਿੱਤਿਆ ਸੀ, ਬਿਮਲ ਕੌਰ ਖਾਲਸਾ ਵੀ 99 ਚ ਜਿੱਤੇ ਸੀ। ਫਿਰ ਇਹ ਟਿਕਿਆ ਨਹੀਂ, ਇਹ ਤਾਂ ਬੀਐਸਪੀ ਵੀ ਜੁਆਇਨ ਕਰ ਲਈ ਸੀ ਤੇ ਪਹਿਲਾਂ ਸਿਮਰਨਜੀਤ ਸਿੰਘ ਮਾਨ ਨਾਲ ਸੀ। ਖੈਰ ਹੁਣ ਸਰਬਜੀਤ ਸਿੰਘ ਖਾਲਸਾ ਇੰਡੀਪੈਂਡੈਂਟ ਖੜੇ ਨੇ। ਜਿਹੜੀ ਗੱਲ ਦੇਖਣ ਵਾਲੀ ਹੈ ਕਿ ਇਹਨਾਂ ਦਿਨਾਂ 'ਚ ਜਿਹੜੀ ਹਵਾ ਇੱਕੋ ਦਮ ਬਦਲੀ ਹੈ, ਨੌਜਵਾਨ ਨਾਲ ਆਏ ਨੇ ਔਰ ਨੌਜਵਾਨਾਂ ਚੋਂ ਆਹ ਜਿਹੜਾ ਭਾਨਾ ਸਿੱਧੂ ਅੱਜ ਕੱਲ੍ਹ ਜ਼ਮਾਨਤ ਤੇ ਬਾਹਰ ਹੈ ਯੂਟਿਊਬਰ, ਉਹ ਮਦਦ ਕਰ ਰਿਹਾ ਹੈ। ਹੁਣ ਤਾਂ ਇੱਕ ਨਵਾਂ ਹੁਲਾਰਾ ਮਿਲਿਆ ਹੈ, ਸਰਬਜੀਤ ਸਿੰਘ ਖਾਲਸਾ ਨੂੰ, ਜਦੋਂ ਜਸਟਿਸ ਜੋਰਾ ਸਿੰਘ ਨੇ ਐਲਾਨ ਕਰਤਾ ਕਿ ਮੈਂ ਇਹਨਾਂ ਦੀ ਮਦਦ ਕਰੂੰ ਇਹਨਾਂ ਦੀ ਕੈਂਪੇਨ 'ਚ, ਬਿਲਕੁਲ ਉਸ ਤਰ੍ਹਾਂ ਜਿਵੇਂ ਪਰਮਜੀਤ ਕੌਰ ਬੀਬੀ ਖਾਲੜਾ ਅੰਮ੍ਰਿਤਪਾਲ ਸਿੰਘ ਦੀ ਕੈਂਪੇਨ 'ਚ ਨੇ ਖਡੂਰ ਸਾਹਿਬ, ਉਸੇ ਤਰ੍ਹਾਂ ਹੋਰ ਬਹੁਤ ਸਾਰੇ ਨੇ। ਤੇ ਇਹ ਜਿਹੜਾ ਸਤਪੰਤ ਸਿੰਘ, ਸ਼ਹੀਦ ਸਤਵੰਤ ਸਿੰਘ ਦੇ ਸਾਰਾ ਪਰਿਵਾਰ ਇਹਦੀ ਮਦਦ ਕਰ ਰਿਹਾ ਹੈ। ਤੇ ਮੈਂ ਉੱਥੋਂ ਦੇ ਲੋਕਾਂ ਨੂੰ ਪੁੱਛਿਆ, ਇੱਕ ਦੋ ਲੀਡਰਾਂ ਨਾਲ ਵੀ ਗੱਲ ਹੋਈ, ਵਿਰੋਧੀ ਧਿਰ ਦੇ ਵੀ ਲੀਡਰਾਂ ਨਾਲ ਗੱਲ ਹੋਈ, ਸਭ ਨੇ ਮੰਨਿਆ, ਕਹਿੰਦੇ ਵੀ ਸੱਚੀ ਗੱਲ ਇਹ ਹੈ, ਆਸ ਨਹੀਂ ਸੀ, ਕਿਉਂਕਿ ਇੱਕ ਦੋ ਵਾਰ ਪਹਿਲਾਂ ਭਦੌੜ ਤੋਂ MLA ਖੜਾ ਸੀ, ਹਾਰਿਆ। ਫਿਰ 2004 ਦੇ ਵਿੱਚ ਬਠਿੰਡਾ ਤੋਂ ਖੜਾ ਸੀ, ਅੰਮ੍ਰਿਤਸਰ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ 1,13,000 ਵੋਟ ਮਿਲੇ ਸੀ। ਲੇਕਿਨ ਇਸ ਵਾਰ ਹਾਲਾਤ ਵੱਖਰੇ ਨੇ, ਆਜ਼ਾਦ ਹੈ ਲੇਕਿਨ ਲੋਕਾਂ ਦੀ ਮਦਦ ਹੈ, ਜਾਂ ਇਉਂ ਕਹੀਏ ਕਿ ਜਿਹੜੇ ਤਿੰਨ ਚਾਰ ਸੈਲੀਬ੍ਰਿਟੀ ਨੇ, ਖਾਸ ਤੌਰ ਤੇ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ, ਇਹ ਤਾਂ ਸ਼ੋਹਰਤ ਹੈ ਇਹਨਾਂ ਕੋਲ, ਤਾਂ ਹੋਰ ਇਹਨਾਂ ਦਾ ਕੋਈ ਬੈਕਗ੍ਰਾਉਂਡ ਤਾਂ ਹੈ ਨਹੀਂ ਸੀ, ਤੇ ਇਹ ਤਾਂ ਆਪਣੀ ਕਲਾਕਾਰੀ ਦੇ ਸਿਰ ਤੇ ਜਿਹੜੀ ਸ਼ੋਹਰਤ ਕਮਾਈ ਉਹਦੇ ਕਰਕੇ ਆਏ। ਕਰਮਜੀਤ ਅਨਮੋਲ ਨੂੰ ਤਾਂ Bhagwant maan ਦਾ ਦੋਸਤ ਹੋਣ ਕਰਕੇ ਉਹਨਾਂ ਨੇ ਟਿਕਟ ਦਿੱਤੀ। ਕੁਛ ਵੀ ਹੋਵੇ, ਇਉਂ ਲੱਗਣ ਲੱਗਿਆ ਕਿ ਲੋਕ ਹੁਣ ਸ਼ਾਇਦ ਉਹਨਾਂ ਦੇ ਮਨਾਂ 'ਚ ਖਾਸ ਕਿਸਮ ਦੀ ਕੋਈ ਰਿਜ਼ੈਂਟਮੈਂਟ ਪਈ ਹੈ। ਤੇ ਪੰਜਾਬੀ ਤਾਂ ਕੋਈ ਵੀ ਹੋਵੇ, ਪੰਜਾਬ ਨੇ ਤਾਂ ਆਪਦਾ ਹੀਰੋ ਜਿਉਣਾ ਮੋੜ ਬਣਾ ਲਿਆ ਸੀ, ਜੱਗਾ ਬਣਾ ਲਿਆ ਸੀ। ਤੋ ਇਹ ਤਾਂ ਪੰਜਾਬ ਤਾਂ ਹਮੇਸ਼ਾ ਜਿਹੜਾ ਸ਼ਤਾਬਦੀ ਦੇ ਖਿਲਾਫ ਬੋਲਦਾ ਨਾ, ਉਹਦੇ ਤੇ ਹੱਕ ਚ ਆਉਂਦੇ ਨੇ। ਲੇਕਿਨ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ 15 ਚ ਹੋਈ ਬੇਅਦਬੀ ਨੂੰ ਸਰਬਜੀਤ ਸਿੰਘ ਖਾਲਸਾ ਉਠਾ ਰਿਹਾ ਹੈ, ਉਹਦਾ ਸਿੱਧਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਜਾ ਰਿਹਾ ਹੈ। ਇਹ ਵੀ ਗੱਲ ਹੈ। ਹਵਾ ਬਿਲਕੁਲ ਸਹੀ ਗੱਲ ਲੱਗਦੀ ਹੈ। ਸੋਚਿਆ ਵੀ ਨਹੀਂ ਸੀ ਕਿ ਸਰਬਜੀਤ ਦੇ ਹੱਕ 'ਚ ਇੰਨੀ ਤੇਜ਼ੀ ਨਾਲ ਹਵਾ ਵਗੂਗੀ ਇਸ ਇਲੈਕਸ਼ਨ ਦੇ ਵਿੱਚ। ਸਾਰੇ ਹੈਰਾਨ ਹੋ ਰਹੇ ਨੇ ਕਿ ਕੀ ਹੋ ਗਿਆ, ਤੇ ਹੈਰਾਨੀ ਤਾਂ ਉਦੋਂ ਜ਼ਿਆਦਾ ਹੋਊ 4 ਜੂਨ ਨੂੰ, ਜੇ ਰਿਜ਼ਲਟ ਵੀ ਇਸੇ ਤਰੀਕੇ ਨਾਲ ਆਇਆ ਜਿਸ ਤਰੀਕੇ ਦੀ ਆਮ ਲੋਕਾਂ ਦੇ ਆਮ ਸੱਥਾਂ 'ਚ ਇਹ ਗੱਲ ਸੁਣਨ ਨੂੰ ਮਿਲਿਆ ਵੀ ਗੱਲ ਸਰਬਜੀਤ ਦੇ ਹੱਕ 'ਚ ਚੱਲ ਰਹੀ ਹੈ, ਜਿਵੇਂ ਖਡੂਰ ਸਾਹਿਬ 'ਚ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਜਿੱਤ ਸਕਦਾ ਹੈ। ਤੇ ਜੇ ਅੰਮ੍ਰਿਤਪਾਲ ਜਿੱਤ ਸਕਦਾ ਹੈ, ਜੇ ਇਹ ਸਰਬਜੀਤ ਸਿੰਘ ਇੱਥੋਂ ਜਿੱਤ ਸਕਦਾ ਹੈ, ਜੇ ਕਿਤੇ ਸਿਮਰਨਜੀਤ ਸਿੰਘ ਮਾਨ ਦੁਬਾਰਾ ਜਿੱਤ ਜਾਂਦਾ ਹੈ, ਤਾਂ ਇਹ ਜਿਹੜੀ ਜਿੱਤ ਹੋਊਗੀ ਨਾ ਦੋਨਾਂ ਤਿੰਨਾਂ ਦੀ, ਇਹਦੇ ਬੜੇ ਦੂਰਗਾਮੀ ਨਤੀਜੇ ਹੋਣਗੇ। ਇਸ ਨਤੀਜਿਆਂ ਨੇ ਬਹੁਤ ਕੁਝ ਬਦਲ ਕੇ ਰੱਖ ਦੇਣਾ ਹੈ, ਖਾਸ ਤੌਰ ਤੇ ਸਿੱਖ ਸਿਆਸਤ ਦਾ, ਪੰਥਕ ਸਿਆਸਤ ਦਾ। ਸੁਖਬੀਰ ਸਿੰਘ ਬਾਦਲ ਨੂੰ ਪਤਾ ਨਹੀਂ ਇਸ ਗੱਲ ਦਾ ਅਹਿਸਾਸ ਹੈ ਜਾਂ ਨਹੀਂ ਹੈ, ਲੇਕਿਨ ਇਹਦੇ ਦੂਰਗਾਮੀ ਨਤੀਜੇ ਹੋਣਗੇ। ਫਿਲਹਾਲ ਆਪਾਂ ਇਹ ਇੱਥੇ ਗੱਲ ਖਤਮ ਕਰ ਲੈਂਦੇ ਹਾਂ, ਕਰਦੇ ਰਹਾਂਗੇ ਬਾਕੀ ਗੱਲਾਂ ਵੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।